ਹਲ ਹੋ ਗਿਆ ਕਲੋਜ਼।
ਠੀਕ ਹੋ ਗਿਆ।
ਅ, ਸਰ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹਦੇ ਬਾਰੇ ਸਰ ਦੱਸ ਦਿਓ ਜੀ।
ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਤੁਹਾਡਾ ਇੱਥੇ ਆਉਣ ਦੇ ਵਾਸਤੇ। ਅੱਜ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹ ਸੱਦਣ ਦਾ ਮਕਸਦ ਇਹ ਹੈ ਕਿ ਕੁਝ ਲੋਕਾਂ ਦੇ ਦਿਮਾਗ ਦੇ ਵਿੱਚ ਕੂੜਾ ਭਰਿਆ ਹੁੰਦਾ ਤੇ ਉਹ ਸਮੇਂ-ਸਮੇਂ ਦੇ ਉੱਤੇ ਹਰਕਤ ਇਹੋ ਜਿਹੀ ਕਰ ਜਾਂਦੇ ਆ ਕਿ ਉਹ ਦੁਬਾਰਾ ਫੇਰ ਨਿਕਲ ਆਉਂਦਾ। ਉਹਨਾਂ ਦੇ ਵਿੱਚੋਂ ਇੱਕ ਕਾਂਗਰਸ ਦੇ ਨੇਤਾ ਨੇ। ਕਾਂਗਰਸ ਨੇ ਸਿੱਖਾਂ ਦੇ ਨਾਲ, ਪੰਜਾਬ ਦੇ ਨਾਲ ਕੀ ਕੁਝ ਕੀਤਾ, ਇਹ ਬਹੁਤ ਲੰਬੀਆਂ ਗੱਲਾਂ ਨੇ। ਜੇ ਮੋਟੀਆਂ-ਮੋਟੀਆਂ ਦੱਸਣੀਆਂ ਹੋਣ ਤਾਂ ਤੁਸੀਂ ਐਸ ਵਾਈ ਐਲ ਤੋਂ ਹੀ ਚਾਹੇ ਸ਼ੁਰੂ ਕਰ ਲਓ, ਚਾਹੇ ਉਹ ਐਸ ਵਾਈ ਐਲ ਦੇਣੀ ਹੋਵੇ, ਪੰਜਾਬ ਦੀ ਧੌਣ ਤੇ ਗੋਡਾ ਰੱਖਣਾ ਹੋਵੇ, ਫਿਰ ਬਿਆਸੀ ਤੋਂ ਚੁਰਾਸੀ ਤੱਕ ਜੋ ਕੁਝ ਹੋਇਆ, ਫਿਰ ਚੁਰਾਸੀ ਦੇ ਵਿੱਚ ਸਾਕਾ ਨੀਲਾ ਤਾਰਾ, ਤੇ ਚਾਹੇ ਉਹ ਦਿੱਲੀ ਦੇ ਵਿੱਚ ਸਿੱਖ ਕਤਲੇਆਮ ਹੋਵੇ। ਸਮੇਂ-ਸਮੇਂ ਦੇ ਉੱਤੇ ਇਹਨਾਂ ਦੇ ਨੇਤਾਵਾਂ ਦੇ ਕੋਈ ਇਦਾਂ ਦੇ ਬਿਆਨ ਆਉਂਦੇ ਰਹਿੰਦੇ ਆ ਕਿ ਉਹ ਕੁਝ ਨਾ ਕੁਝ ਉਦਾਂ ਦੀ ਗੱਲ ਜਿਹੜੀ ਉਹ ਬੋਲ ਦਿੰਦੇ ਆ। ਥੋੜੇ ਦਿਨ ਪਹਿਲਾਂ ਤਰਨਤਾਰਨ ਦੀ ਜ਼ਿਮਨੀ ਇਲੈਕਸ਼ਨ ਦੇ ਵਿੱਚ ਕਾਂਗਰਸ ਦੇ ਪੰਜਾਬ ਪ੍ਰਦੇਸ਼ ਦੇ ਪ੍ਰਧਾਨ ਰਾਜਾ ਵੜਿੰਗ ਹੋਰਾਂ ਨੇ ਇੱਕ ਇਸ ਤਰ੍ਹਾਂ ਦੀ ਹਰਕਤ ਕੀਤੀ ਸੀ ਕਿ ਇੱਕ ਜੂੜੇ ਵਾਲੇ ਜਿਹੜੇ ਦੋ ਬੱਚੇ ਸੀ, ਉਹਨਾਂ ਦੇ ਜੂੜਿਆਂ ਦੇ ਉੱਤੇ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਮਜ਼ਾਕੀਆ ਤੌਰ ਦੇ ਉੱਤੇ ਉਹਦਾ ਇੱਕ ਮਜ਼ਾਕ ਬਣਾਇਆ ਸੀ, ਉਹ ਆਪਣੇ ਸਭ ਦੇ ਸਾਹਮਣੇ ਸੀ। ਅੱਜ ਕਾਂਗਰਸ ਦੇ ਉੱਤਰਾਖੰਡ ਦੇ ਇੱਕ ਨੇਤਾ ਨੇ, ਹਰਕ ਸਿੰਘ ਰਾਵਤ, ਉਹਨਾਂ ਨੇ ਇੱਕ ਜਨ ਸਭਾ ਜਿਹੜੀ ਸੀ ਉਹਦੇ ਵਿੱਚ ਸੰਬੋਧਨ ਕਰਦਿਆਂ ਹੋਇਆਂ ਸਿੱਖਾਂ ਦੇ ਉੱਤੇ ਇੱਕ ਵਾਰੀ ਫੇਰ ਭੱਦੀ ਟਿੱਪਣੀ ਕੀਤੀ ਹੈ। ਉਹਨਾਂ ਨੇ ਬਾਰਾਂ ਵੱਜਣ ਵਾਲੀ ਜਿਹੜੀ ਗੱਲ ਆ ਉਹ ਕਹੀ ਹੈ। ਇਹ ਲੋਕ ਇਤਿਹਾਸ ਤੋਂ ਕੋਰੇ ਨੇ ਕਿ ਬਾਰਾਂ ਵਜੇ ਦਾ ਮਤਲਬ ਕੀ ਸੀ, ਕਿਉਂਕਿ ਜਿਸ ਵੇਲੇ ਇੱਥੇ ਰਾਜ ਸੀ ਮੁਗਲਾਂ ਦਾ, ਜਦੋਂ ਸਿੱਖ ਹਮਲਾ ਕਰਦੇ ਸਨ, ਕਿਉਂਕਿ ਨਸ਼ੇ ਤੋਂ ਰਹਿਤ ਕੌਮ ਇਹ ਹੈ, ਉਹ ਰਾਤ ਨੂੰ ਬਾਰਾਂ ਵਜੇ ਦੂਜੇ ਜਿਹੜੇ ਸੀ ਉਹ ਨਸ਼ੇ ਵਗੈਰਾ ਦੇ ਵਿੱਚ ਟੁੰਨ ਹੋ ਕੇ ਸੌਂ ਜਾਂਦੇ ਸੀ ਤੇ ਇਹ ਰਾਤ ਦੇ ਸਮੇਂ ਹਮਲਾ ਕਰਿਆ ਕਰਦੇ ਸਨ। ਤਾਂ ਉਦੋਂ ਇੱਕ ਕਿਸਮ ਦੇ ਨਾਲ ਇਹ ਕੋਡ ਵਰਡ ਕਿਹਾ ਜਾਂਦਾ ਸੀ ਬਾਰਾਂ ਵਜੇ ਦਾ, ਔਰ ਉਹਨੂੰ ਮਜ਼ਾਕੀਆ ਲਹਿਜ਼ੇ ਦੇ ਵਿੱਚ ਹਰਕ ਸਿੰਘ ਰਾਵਤ ਨੇ ਅੱਜ ਫੇਰ ਜਿਹੜਾ ਆਪਣੇ ਗੰਦ ਦਾ ਪ੍ਰਗਟਾਵਾ ਕੀਤਾ। ਅਸੀਂ ਆਮ ਆਦਮੀ ਪਾਰਟੀ ਦੇ ਵੱਲੋਂ, ਪੰਜਾਬ ਸਰਕਾਰ ਦੇ ਵੱਲੋਂ ਅਸੀਂ ਇਸ ਚੀਜ਼ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ ਕਿ ਕਾਂਗਰਸ ਦੇ ਨੇਤਾ ਬਾਰ-ਬਾਰ ਕਿਉਂ ਇੱਕ ਭਾਈਚਾਰੇ ਦੇ ਉੱਤੇ ਮਿੱਥ ਕੇ ਇਸ ਤਰ੍ਹਾਂ ਦੀਆਂ ਭੱਦੀਆਂ ਟਿੱਪਣੀਆਂ ਕਰ ਰਹੇ ਨੇ।
ਕਾਂਗਰਸ ਦੇ ਆਗੂ ਰਾਹੁਲ ਗਾਂਧੀ ਹੋਰਾਂ ਨੂੰ ਅਸੀਂ ਇਹ ਕਹਿੰਦੇ ਆ ਕਿ ਹਰਕ ਸਿੰਘ ਰਾਵਤ ਨੂੰ ਤੁਰੰਤ ਪਾਰਟੀ ਦੇ ਵਿੱਚੋਂ ਕੱਢਿਆ ਜਾਵੇ ਤੇ ਰਾਹੁਲ ਗਾਂਧੀ ਹੋਰੀ ਇਸ ਚੀਜ਼ ਦੀ ਮੁਆਫੀ ਮੰਗਣ। ਪੰਜਾਬ ਕਾਂਗਰਸ ਦੇ ਨੇਤਾ, ਚਾਹੇ ਉਹ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ, ਚਾਹੇ ਉਹ ਪ੍ਰਤਾਪ ਸਿੰਘ ਬਾਜਵਾ ਨੇ, ਜਾਂ ਫਿਰ ਜਿਹੜੇ ਅੱਧੀ ਦਰਜਨ ਤੋਂ ਉੱਪਰ ਸੀਐਮ ਦੇ ਕੈਂਡੀਡੇਟ ਅਖਵਾਉਂਦੇ ਨੇ, ਉਹ ਆਪਣੀ ਸਥਿਤੀ ਸਪਸ਼ਟ ਕਰਨ ਇਸ ਮਾਮਲੇ ਦੇ ਉੱਤੇ ਕਿ ਉਹਨਾਂ ਦਾ ਇਸ ਦੇ ਉੱਤੇ ਕੀ ਕਹਿਣਾ। ਹਾਲਾਂਕਿ ਜਦੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰਾਂ ਨੇ ਪਿਛਲੇ ਦਿਨਾਂ ਦੇ ਵਿੱਚ ਤਰਨਤਾਰਨ ਦੇ ਵਿੱਚ ਟਿੱਪਣੀ ਕੀਤੀ ਸੀ, ਆਖਿਆ ਤਾਂ ਇਸ ਲੀਡਰਸ਼ਿਪ ਨੇ ਉਦੋਂ ਵੀ ਕੁਝ ਨਹੀਂ, ਨਾ ਇਹਦੇ ਉੱਤੇ ਕੁਝ ਕਿਹਾ। ਹਾਂ, ਇੰਨਾ ਕਹਿਤਾ ਉਹਨਾਂ ਨੇ ਤਾਂ ਮਾਫੀ ਮੰਗ ਲਈ, ਪਰ ਅਜੇ ਕੁਝ ਦਿਨ ਹੀ ਬੀਤੇ ਆ ਕਿ ਹਰਕ ਸਿੰਘ ਰਾਵਤ ਨੇ ਇੱਕ ਕਿਸਮ ਦੇ ਨਾਲ ਆਪਣੇ ਦਿਮਾਗ ਦੇ ਵਿੱਚ ਭਰਿਆ ਹੋਇਆ ਜਿਹੜਾ ਕੂੜਾ ਸੀ ਉਹ ਕੱਢ ਕੇ ਲੋਕਾਂ ਦੇ ਸਾਹਮਣੇ ਰੱਖ ਦਿੱਤਾ। ਪੰਜਾਬ ਦੇ ਲੋਕ ਅਜਿਹੀ ਭੱਦੀ ਟਿੱਪਣੀ ਨੂੰ ਬਰਦਾਸ਼ਤ ਨਹੀਂ ਕਰਨਗੇ, ਨਾ ਸਿਰਫ ਸਿੱਖ ਭਾਈਚਾਰਾ ਬਲਕਿ ਜਿੰਨੇ ਵੀ ਇੱਥੇ ਭਾਈਚਾਰੇ ਰਹਿੰਦੇ ਨੇ, ਕਿਉਂਕਿ ਇੱਥੇ ਆਪਸੀ ਬਹੁਤ ਪ੍ਰੇਮ ਪਿਆਰ ਦੇ ਨਾਲ ਰਹਿੰਦੇ ਨੇ। ਇਸ ਤਰ੍ਹਾਂ ਦੀਆਂ ਭੱਦੀਆਂ ਟਿੱਪਣੀਆਂ ਨੂੰ ਕਦੇ ਵੀ ਪੰਜਾਬ ਬਰਦਾਸ਼ਤ ਨਹੀਂ ਕਰਦਾ। ਪੰਜਾਬ ਦੀ ਧਰਤੀ ਜਿਹੜੀ ਹੈ ਉਹ ਉਪਜਾਊ ਧਰਤੀ ਹੈ, ਹਰ ਫਸਲ ਇੱਥੇ ਉੱਗਦੀ ਹੈ, ਪਰ ਨਫ਼ਰਤ ਦੇ ਜਿਹੜੇ ਬੀਜ ਨੇ ਉਹ ਪੰਜਾਬ ਦੀ ਧਰਤੀ ਦੇ ਉੱਤੇ ਉੱਗਦੇ ਨਹੀਂ। ਹਾਂ, ਇੰਨਾ ਜ਼ਰੂਰ ਹੈ ਕਿ ਕਾਂਗਰਸ ਪਾਰਟੀ ਦੇ ਵੱਲੋਂ ਸਮੇਂ-ਸਮੇਂ ਦੇ ਉੱਤੇ ਇਹ ਨਫ਼ਰਤੀ ਬੀਜ ਜਿਹੜੇ ਉਹ ਬੀਜਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਇਹਨਾਂ ਭੱਦੀਆਂ ਟਿੱਪਣੀਆਂ ਦੇ ਰੂਪ ਦੇ ਵਿੱਚ। ਹਰਕ ਸਿੰਘ ਰਾਵਤ ਦੇ ਵੱਲੋਂ ਅੱਜ ਦੀ ਕੀਤੀ ਗਈ ਇਹ ਜਿਹੜੀ ਟਿੱਪਣੀ ਹੈ, ਇਸ ਤਰ੍ਹਾਂ ਦੀ ਟਿੱਪਣੀ ਹੈ ਜਿਹਨੇ ਕਿ ਦਿਲ ਦੁਖਾਏ ਨੇ ਸਿੱਖ ਭਾਈਚਾਰੇ ਦੇ, ਔਰ ਇਹ ਜੇਕਰ ਕਾਂਗਰਸ ਸਮਝਦੀ ਹੈ ਕਿ ਉਹਦੇ ਉੱਤੇ ਕੋਈ ਮਲ੍ਹਮ ਲੱਗ ਸਕਦੀ ਹੈ ਤਾਂ ਤੁਰੰਤ ਰਾਹੁਲ ਗਾਂਧੀ ਹਰਕ ਸਿੰਘ ਰਾਵਤ ਨੂੰ ਕਾਂਗਰਸ ਦੇ ਵਿੱਚੋਂ ਕੱਢਣ ਤੇ ਇਸ ਦੀ ਮੁਆਫੀ ਮੰਗਣ।
ਸਰ, ਅਗਰ ਨਹੀਂ ਇਸ ਤਰ੍ਹਾਂ ਦਾ ਕੁਝ ਹੁੰਦਾ ਤਾਂ ਆਉਣ ਵਾਲੇ ਸਮੇਂ 'ਚ ਆਮ ਆਦਮੀ ਪਾਰਟੀ ਦਾ ਕੀ ਰੂਪ ਰੇਖਾ ਰਹੇਗੀ?
ਨਹੀਂ, ਅਸੀਂ ਸਮੇਂ-ਸਮੇਂ ਦੇ ਉੱਤੇ ਲਗਾਤਾਰ ਜਿਹੜੇ ਆ ਜੀ ਉਹ ਸਵਾਲ ਖੜੇ ਕਰਦੇ ਰਹਾਂਗੇ। ਮੈਂ ਤਾਂ ਕਿਹਾ ਕਿ ਅੱਧੀ ਕੁ ਦਰਜਨ ਜਿਹੜੇ ਉਹ ਸੀਐਮ ਇਨ ਵੇਟਿੰਗ ਫਿਰਦੇ ਨੇ ਇੱਥੇ ਪੰਜਾਬ ਦੇ ਵਿੱਚ ਕਾਂਗਰਸ ਦੇ ਜਿਹੜੇ ਨੇਤਾ ਨੇ, ਉਹ ਇਹਦੇ ਉੱਤੇ ਆਪਣੀ ਸਥਿਤੀ ਸਪਸ਼ਟ ਕਰਨ ਤੇ ਉਹ ਹਾਈ ਕਮਾਂਡ ਕੋਲੋਂ ਉਹ ਵੀ ਪੁੱਛਣ ਜੇ ਉਹ ਸਮਝਦੇ ਨੇ ਕਿ ਪੰਜਾਬ ਜਾਂ ਸਿੱਖਾਂ ਦੇ ਉੱਤੇ ਇਹ ਜਿਹੜੀ ਆ ਇਹ ਭੱਦੀ ਟਿੱਪਣੀ ਹੈ। ਅਸੀਂ ਉਹਨਾਂ ਤੋਂ ਵੀ ਇਹ ਐਕਸਪੈਕਟ ਕਰਦੇ ਆ ਕਿ ਉਹ ਹਾਈ ਕਮਾਂਡ ਨੂੰ ਕਹਿਣਗੇ ਕਿ ਉਹਨੂੰ ਤੁਰੰਤ ਕਾਂਗਰਸ ਦੇ ਵਿੱਚੋਂ ਕੱਢਿਆ ਜਾਵੇ। ਹਾਲਾਂਕਿ ਕਾਂਗਰਸ ਹਾਈ ਕਮਾਂਡ ਨੇ ਰਾਜਾ ਵੜਿੰਗ ਦੇ ਉੱਤੇ ਕੋਈ ਐਕਸ਼ਨ ਜਿਹੜਾ ਉਹ ਨਹੀਂ ਲਿਆ। ਸਾਨੂੰ ਇਹ ਉਮੀਦ ਤਾਂ ਕੋਈ ਨਹੀਂ ਹੈਗੀ ਕਿ ਹਰਕ ਸਿੰਘ ਰਾਵਤ ਦੇ ਉੱਤੇ ਕਾਂਗਰਸ ਹਾਈ ਕਮਾਂਡ ਜਿਹੜਾ ਕੋਈ ਸਖਤ ਐਕਸ਼ਨ ਲੈ ਲਊਗੀ, ਪਰ ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ।